ਲੋਕ ਸਭਾ ਇਲੈਕਸ਼ਨ ਸਾਰੇ ਹਿੰਦੁਸਤਾਨ 'ਚ ਹੋ ਰਹੀ ਹੈ ਔਰ ਉਹ ਬਹੁਤ ਵੱਡੇ ਮੁੱਦੇ ਤੇ ਹੋ ਰਹੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਪੈਦਾ ਹੋ ਗਿਆ। ਜਿਸ ਤਰ੍ਹਾਂ ਵਨ ਨੇਸ਼ਨ ਵਨ ਰੂਲ ਦੀ ਗੱਲ ਕਰਦੇ ਹੈ, ਜਿਸ ਤਰ੍ਹਾਂ ਦੇ ਨਾਲ ਸਾਡੀ GST ਦਾ ਹੋਣਾ, ਜਿਸ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਨੋਟਬੰਦੀ ਹੋਈ, ਇਹ ਸਾਰੇ ਮਾਮਲਿਆਂ ਵਿੱਚ ਜਨਤਾ ਦੇ ਖਿਲਾਫ ਤੇ ਬੜੇ ਲੋਕਾਂ ਦੇ ਹੱਕ ਵਿੱਚ ਹੀ ਇਹ ਸਾਰੀਆਂ ਸਰਕਾਰਾਂ ਦੇ ਫੈਸਲੇ ਰਹੇ ਨੇ। ਸਾਨੂੰ ਸਭ ਨੂੰ ਡਰ ਲੱਗਦਾ ਹੈ ਕਿ ਇਹ ਕਿਤੇ ਡੈਮੋਕ੍ਰੇਸੀ, ਜੇ ਸੰਵਿਧਾਨ ਬਦਲਦੇ, ਡੈਮੋਕ੍ਰੇਸੀ ਖਤਮ ਕਰਕੇ ਮੁੜ ਕੇ ਇਲੈਕਸ਼ਨ ਹੀ ਨਾ ਆਵੇ ਔਰ ਮੁੜ ਕੇ ਚਾਰ ਕਾਰਪੋਰੇਟਰ ਦੇ ਹੱਥ ਵਿੱਚ ਵੇਚ ਦੇਣ ਸਾਰਾ ਸਾਡਾ ਦੇਸ਼। ਸੱਤਾਧਾਰੀਆਂ ਨੇ ਕਿਸਾਨਾਂ ਨਾਲ ਧਰੋਹ ਕੀਤਾ। ਇੱਕ ਦਿਨ ਤਾਂ ਦਿੱਲੀ ਤੋਂ ਆ ਕੇ ਕੁੱਟਿਆ ਸਾਡੇ ਕਿਸਾਨਾਂ ਨੂੰ ਸਾਡੇ ਸੂਬੇ 'ਚ, ਦੂਜੇ ਸੂਬੇ ਵਾਲੀ ਨੇ ਕੋਲੇ ਖੜ੍ਹ ਕੇ ਕਟਾਇਆ, ਜਾਨਾਂ ਚਲੀਆਂ ਗਈਆਂ, ਅਧਮਰੇ ਕਰਤੇ, ਅੱਖਾਂ ਅੰਨ੍ਹੀਆਂ ਕਰਤੀਆਂ, ਤਸ਼ੱਦਦ ਹੋਇਆ, ਅਜੇ ਸੜਕਾਂ 'ਤੇ ਬੈਠੇ ਹੈ। ਜਿਹਨਾਂ ਨੂੰ ਕਹਿੰਦੇ ਮਹਾਰਾਣੀ ਸਾਹਿਬਾ, ਇਹ 2 ਸਾਲਾਂ ਤੋਂ ਗਏ ਵੇ ਸੀਗੇ BJP 'ਚ, ਅਮਰਿੰਦਰ ਸਿੰਘ ਜੀ ਵੀ, ਇਹ ਵੀ ਇਨਡਾਇਰੈਕਟਲੀ, ਤੇ ਇਹਨਾਂ ਨੇ ਜਾ ਕੇ ਕੋਈ ਕਿਸਾਨਾਂ ਦੀ ਗੱਲ ਕੀਤੀ? ਮੋਦੀ ਜੀ BJP party ਬਖਲਾਈ ਵੀ ਹੈ, ਇਹ ਤਾਂ ਜਾਣ ਕੇ ਇੱਕ ਡਰਾਮਾ ਕਰਦੇ 400 ਤੱਕ ਸਾਨੂੰ ਕੋਈ ਗਲਤਫਹਿਮੀ ਨਾ ਵੋਟ ਪੈ ਜਾਵੇ। ਹਿੰਦੁਸਤਾਨ ਦੇ ਲੋਕ ਆਪਣਾ ਮਨ ਬਣਾ ਚੁੱਕੇ ਹੈ ਕਿ ਮੋਦੀ ਜਾਂ BJP ਨੂੰ ਕੁਰਸੀਓਂ ਲਾਹੁਣਾ ਹੈ ਤੇ ਇੱਥੇ ਕਾਂਗਰਸ ਪਾਰਟੀ ਦੇ ਰਾਹੁਲ ਜੀ ਗਾਂਧੀ ਜੀ ਨੂੰ ਪਾਵਰ ਦੇਣੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਸਾਡੇ ਨਾਲ Rajinder Kaur Bhattal ਨੇ, ਅੱਜ ਚੰਡੀਗੜ੍ਹ ਆਏ ਨੇ, ਆਪਣੀ ਪਾਰਟੀ ਦੀਆਂ ਗੱਲਾਂ ਕਰਨ ਆਏ ਨੇ, ਇਹੀ ਕਵਾਂਗੇ। ਅੱਜ ਕਿਸ ਮੁੱਦੇ ਤੇ ਨੂੰ ਲੈ ਕੇ ਆਏ ਹੋ ਤੁਸੀਂ?
ਕਿਉਂਕਿ ਲੋਕ ਸਭਾ ਇਲੈਕਸ਼ਨ ਸਾਰੇ ਹਿੰਦੁਸਤਾਨ 'ਚ ਹੋ ਰਹੀ ਹੈ ਔਰ ਉਹ ਬਹੁਤ ਵੱਡੇ ਮੁੱਦੇ ਤੇ ਹੋ ਰਹੀ ਹੈ ਕਿ ਦੇਸ਼ ਦੇ ਸੰਵਿਧਾਨ ਨੂੰ ਖਤਰਾ ਪੈਦਾ ਹੋ ਗਿਆ। ਜਿਸ ਤਰ੍ਹਾਂ ਵਨ ਨੇਸ਼ਨ ਵਨ ਰੂਲ ਦੀ ਗੱਲ ਕਰਦੇ ਹੈ, ਇਸ ਤਰੀਕੇ ਦੇ ਨਾਲ ਜਿਹੜੀਆਂ ਕਾਰਪੋਰੇਟਸ ਦੇ ਹੱਕ ਵਿੱਚ ਫੈਸਲੇ ਕਰਨੇ, ਇੰਨੇ ਇੰਨੇ ਸੌ ਕਰੋੜ ਰੁਪਇਆ ਉਹਨਾਂ ਨੂੰ ਦੇਣਾ, ਜਿਸ ਤਰ੍ਹਾਂ ਦੇ ਨਾਲ ਸਾਡੀ GST ਦਾ ਹੋਣਾ, ਜਿਸ ਤਰ੍ਹਾਂ ਦੇ ਨਾਲ ਸਾਡੇ ਜਿਹੜੇ ਨੋਟਬੰਦੀ ਹੋਈ, ਇਹ ਸਾਰੇ ਮਾਮਲਿਆਂ ਵਿੱਚ ਜਨਤਾ ਦੇ ਖਿਲਾਫ ਤੇ ਬੜੇ ਲੋਕਾਂ ਦੇ ਹੱਕ ਵਿੱਚ ਹੀ ਇਹ ਸਾਰੀਆਂ ਸਰਕਾਰਾਂ ਦੇ ਫੈਸਲੇ ਰਹੇ ਨੇ। ਇਸ ਕਾਰਨ ਕਰਕੇ ਸਾਨੂੰ ਸਭ ਨੂੰ ਡਰ ਲੱਗਦਾ ਹੈ ਕਿ ਇਹ ਕਿਤੇ ਡੈਮੋਕ੍ਰੇਸੀ, ਜੇ ਸੰਵਿਧਾਨ ਬਦਲਦੇ, ਡੈਮੋਕ੍ਰੇਸੀ ਖਤਮ ਕਰਕੇ ਮੁੜ ਕੇ ਇਲੈਕਸ਼ਨ ਹੀ ਨਾ ਆਵੇ ਔਰ ਮੁੜ ਕੇ ਚਾਰ ਕਾਰਪੋਰੇਟਰ ਦੇ ਹੱਥ ਵਿੱਚ ਵੇਚ ਦੇਣ ਸਾਰਾ ਸਾਡਾ ਦੇਸ਼। ਇਸ ਮੁੱਦੇ ਤੇ ਲੋਕ ਸਭਾ ਜਿਹੜੀ ਹੋ ਰਹੀ ਹੈ ਤਾਂ ਇਹ ਇੰਪੋਰਟੈਂਟ ਹੋਈ ਹੈ ਔਰ ਇਹਦੇ ਉੱਤੇ ਸਾਡੀ ਪਾਰਟੀ ਨੇ ਸਾਰੇ ਵਰਗਾਂ ਲਈ ਅਸੀਂ ਸਭ ਕੁਝ ਕੀਤਾ ਹੈ। ਮੈਂ ਹੀ ਉੱਤੇ ਰਾਏ ਦੇ ਕੇ ਆਈ ਸੀ ਮੈਡਮ ਨੂੰ ਕਿ ਜੇ ਐਸਸੀ ਦਲਿਤ ਬਾਰੇ ਕੋਈ ਫੈਸਲੇ ਲਏ ਦਲਿਤ ਬੋਲਣ, ਜੇ ਮੈਂ ਹੀ 25 ਮੁੱਦਿਆਂ ਤੇ ਗੱਲ ਕਰੂੰ ਤਾਂ ਅੱਧੇ ਯਾਦ ਰਹਿਣਗੇ ਤੇ ਰਹਿਣੇ ਨਹੀਂ। ਜੇ ਔਰਤਾਂ ਬਾਰੇ ਕੁਝ ਕੀਤਾ ਤਾਂ ਸਾਡੀਆਂ ਔਰਤ ਮਹਿਲਾਵਾਂ ਹੀ ਉਸ ਤੇ ਗੱਲ ਕਰਨ, ਤੇ ਯੂਥ ਬਾਰੇ ਹੈਗਾ ਤਾਂ ਯੂਥ ਵਾਲੀ ਗੱਲ ਕਰਨ। ਉਸ ਤਰ੍ਹਾਂ ਮੇਰੀ ਡਿਊਟੀ ਲੱਗੀ ਸੀ ਅੱਜ ਕਿ ਮੈਂ ਮਹਿਲਾਵਾਂ ਦੇ ਮੁੱਦੇ ਤੇ ਆਵਾਂ।
ਤੁਸੀਂ ਮਹਿਲਾਵਾਂ ਦੇ ਮੁੱਦੇ ਤੇ ਆਏ, ਜਿਵੇਂ ਤੁਸੀਂ ਕਿਹਾ ਕਿ ਯੂਥ ਬਾਰੇ ਯੂਥ ਗੱਲ ਕਰਨ, ਦਲਿਤਾਂ ਬਾਰੇ ਦਲਿਤ ਗੱਲ ਕਰਨ, ਔਰਤਾਂ ਬਾਰੇ ਔਰਤਾਂ ਗੱਲ ਕਰਨ, ਉਸੇ ਤਰੀਕੇ ਨਾਲ ਕਿਸਾਨਾਂ ਨੇ ਵੀ ਇੱਕ ਬੇੜਾ ਚੱਕਿਆ। ਖਾਸ ਕਰਕੇ ਸਾਰੇ ਦੇ ਸਾਰੇ ਨਹੀਂ, ਤੁਸੀਂ ਤਾਂ ਪਾਰਟੀਆਂ ਤਾਂ ਆਪਣੇ ਆਪਣੇ ਤਰੀਕੇ ਨਾਲ ਕਰ ਰਹੀਆਂ, ਪਰ ਕਿਸਾਨਾਂ ਨੇ ਵੀ ਇੱਕ ਤਹੱਈਆ ਕੀਤਾ ਹੋਇਆ ਕਿ ਅਸੀਂ ਵੱਖ-ਵੱਖ ਪਾਰਟੀਆਂ ਨੂੰ ਸਵਾਲ ਕਰਾਂਗੇ, ਸਵਾਲ ਕਰਨੇ ਚਾਹੀਦੇ ਹੈ। ਔਰ ਫਿਰ ਜੇ ਸਵਾਲ ਕਰਨੇ ਚਾਹੀਦੇ ਤਾਂ ਫਿਰ ਜਿਹੜੀ ਸੱਤਾਧਾਰੀ ਪਾਰਟੀਆਂ ਨੇ ਉਹਨਾਂ ਨੂੰ ਪ੍ਰੋਬਲਮ ਕਿਸ ਚੀਜ਼ ਦੀ ਹੈ?
ਇਸੇ ਕਰਕੇ ਹੈ ਕਿ ਸੱਤਾਧਾਰੀਆਂ ਨੇ ਕਿਸਾਨਾਂ ਨਾਲ ਧਰੋਹ ਕੀਤਾ।
ਇੱਕ ਦਿਨ ਤਾਂ ਦਿੱਲੀ ਤੋਂ ਆ ਕੇ ਕੁੱਟਿਆ ਸਾਡੇ ਕਿਸਾਨਾਂ ਨੂੰ ਸਾਡੇ ਸੂਬੇ 'ਚ, ਦੂਜੇ ਸੂਬੇ ਵਾਲੀ ਨੇ ਕੋਲੇ ਖੜ੍ਹ ਕੇ ਕਟਾਇਆ, ਜਾਨਾਂ ਚਲੀਆਂ ਗਈਆਂ, ਅਧਮਰੇ ਕਰਤੇ, ਅੱਖਾਂ ਅੰਨੀਆਂ ਕਰਤੀਆਂ, ਤਸ਼ੱਦਦ ਹੋਇਆ, ਅਜੇ ਸੜਕਾਂ 'ਤੇ ਬੈਠੇ ਹੈ। ਕੀ ਗੁਨਾਹ ਕੀਤਾ? ਕਿ ਉਹ ਯਾਦ ਕਰਾਉਣ ਚੱਲੇ ਆ, ਰਿਮਾਈਂਡਰ ਦੇਣ ਕਿ ਸਾਡੀਆਂ ਗੱਲਾਂ ਪੂਰੀਆਂ ਕਰ ਲਓ? ਤੁਸੀਂ ਸਾਨੂੰ ਉੱਥੇ ਹਰਿਆਣੇ 'ਚ ਵੜਨ ਨਹੀਂ ਦਿੰਦੇ, ਔਰ ਅੱਜ ਉਸ ਤੋਂ ਬਾਅਦ ਤੁਸੀਂ ਕਹਿੰਦੇ ਹੋ ਜੀ ਅਸੀਂ ਹੁਣ ਪਿੰਡਾਂ 'ਚ ਆਵਾਂਗੇ। ਆ ਮੈਂ ਕੱਲ੍ਹ ਪਰਸੋਂ ਇੱਕ ਬਿਆਨ ਦੇਖ ਰਹੀ ਸੀ ਸਿਮਰਨਜੀਤ ਸਿੰਘ ਮਾਨ ਦਾ। ਚਲੋ ਚੰਗੇ ਵੱਡੇ ਹੈਗੇ ਆ ਉਮਰ ਦੇ ਵਿੱਚ, ਮੇਰੇ ਤੋਂ ਵੱਡੇ ਹੋਣਗੇ 2 ਸਾਲ ਜਾਂ ਛੋਟੇ ਹੋਣਗੇ, ਜੋ ਵੀ ਹੈ 10 ਸਾਲ, ਲੇਕਿਨ I am really very sorry ਕਿ ਉਹਨਾਂ ਨੇ ਇੱਕ ਥਾਂ ਤੇ ਕਿਹਾ ਕਿ ਟਕੇ ਟਕੇ ਦੇ ਬੰਦੇ ਮਹਾਰਾਣੀ ਸਾਹਿਬਾ ਨੂੰ ਘੇਰ ਰਹੇ ਆ। ਮੁੜ ਕੇ ਸਪਸ਼ਟੀਕਰਨ ਦੇਣ ਦੀ ਵੀ ਕੋਸ਼ਿਸ਼ ਕੀਤੀ ਹੈ। ਇਹਨਾਂ ਦੇ ਜ਼ਿਹਨ ਚੋਂ ਅਜੇ ਤੱਕ ਇਹ ਰਾਜੇ ਮਹਾਰਾਜੇ ਖਤਮ ਨਹੀਂ ਹੋਏ। ਠੀਕ ਹੈ, ਮੰਨਿਆ ਨਾ ਰਿਸ਼ਤੇਦਾਰ ਹੈ, ਇੱਜ਼ਤ ਕਰੋ, ਅਸੀਂ ਨਹੀਂ ਕਰਦੇ, ਹਰ ਔਰਤ ਦੀ ਇੱਜ਼ਤ ਕਰਨੀ ਚਾਹੀਦੀ ਹੈ, ਲੇਕਿਨ ਆਪਣੇ ਘਰੇ ਤਾਂ ਅੱਜ ਹਰ ਰਾਜਾ ਹੈ। ਹਰ ਔਰਤ ਜਿਹੜੀ ਕੰਮ ਕਰਦੀ ਉਹ ਕਹਿੰਦੀ ਮੈਂ ਰਾਜੇ ਤੋਂ ਘੱਟ ਨਹੀਂ, ਮੈਂ ਖੁਦ ਰਾਣੀ ਰਾਜੇ ਹੈਗੀ ਹਾਂ। ਤੁਸੀਂ ਇੱਕ ਪਾਸੇ ਇਹ ਕਹਿੰਦੇ ਹੋ ਕਿ ਮਹਾਰਾਣੀ ਸਾਹਿਬ ਦਾ ਉਹਨਾਂ ਨੇ ਜਿਹੜਾ ਕੀਤਾ, ਟਕੇ ਟਕੇ ਦੇ ਬੰਦੇ ਬੋਲੇ, ਮੈਨੂੰ ਬੁਰਾ ਲੱਗਿਆ। ਤੁਹਾਨੂੰ ਉਦੋਂ ਨਹੀਂ ਚੰਗਾ ਬੁਰਾ ਲੱਗਿਆ ਜਿੱਦੇ ਸਾਡੇ ਕਿਸਾਨਾਂ ਨੂੰ ਕੁੱਟਿਆ ਜਾ ਰਿਹਾ ਸੀ? ਇਹ ਟਕੇ ਟਕੇ ਵਾਲੇ ਜਿਹਨਾਂ ਨੂੰ ਕਹਿੰਦੇ ਮਹਾਰਾਣੀ ਸਾਹਿਬਾ, ਇਹ 2 ਸਾਲਾਂ ਤੋਂ ਗਏ ਵੇ ਸੀਗੇ ਬੀਜੇਪੀ 'ਚ, ਅਮਰਿੰਦਰ ਸਿੰਘ ਜੀ ਵੀ, ਇਹ ਵੀ ਇਨਡਾਇਰੈਕਟਲੀ, ਤੇ ਇਹਨਾਂ ਨੇ ਜਾ ਕੇ ਕੋਈ ਕਿਸਾਨਾਂ ਦੀ ਗੱਲ ਕੀਤੀ? ਇਹ ਜਾ ਕੇ ਸ਼ੰਭੂ ਦੇ ਬਾਰਡਰ ਤੇ ਖੜੇ ਹੋਏ? ਇਹਨਾਂ ਨੇ ਜਾ ਕੇ ਮੋਦੀ ਜੀ ਨੂੰ ਕਿਹਾ? ਤੇ ਫਿਰ ਜੇ ਟਕੇ ਟਕੇ ਦੇ ਬੰਦੇ ਤਾਂ ਮਾਨ ਸਾਹਿਬ ਫਿਰ ਵੋਟਾਂ ਲੈਣ ਨਾ ਟਕੇ ਟਕੇ ਦੇ ਬੰਦਿਆਂ ਕੋਲ ਜਾਇਓ, ਵੋਟਾਂ ਮਹਿਲਾਂ ਤੇ ਬਾਰ ਮੂਹਰੇ ਬਹਿ ਜਾਓ, ਉੱਥੇ ਤੋਂ ਮਹਿਲਾਂ ਵਾਲੀ ਵੋਟਾਂ ਪਾ ਦੇਣਗੇ।
ਤੁਸੀਂ ਬਹੁਤ ਪੁਰਾਣੇ ਸਿਆਸਤਦਾਨ ਹੈਗੇ ਹੋ ਔਰ ਸੀਐਮ ਰਹਿ ਚੁੱਕੇ ਹੋ, ਸਾਬਕਾ ਸੀਐਮ ਹੋ ਪੰਜਾਬ ਦੇ, ਸਿਆਸਤ ਨੂੰ ਬਹੁਤ ਨੇੜੇ ਤੋਂ ਦੇਖਦੇ ਹੋ। ਜਿਸ ਤਰੀਕੇ ਨਾਲ ਇਸ ਟਾਈਮ ਪ੍ਰਧਾਨ ਮੰਤਰੀ ਆਪਣੇ ਤੱਥ ਕਹੇ ਹੋਏ ਸ਼ਬਦਾਂ ਤੋਂ ਥਿਰਕਦੇ ਨਜ਼ਰ ਆ ਰਹੇ, ਕਦੇ ਕੁਝ ਕਹਿੰਦੇ, ਕਦੇ ਕੁਝ ਕਹਿੰਦੇ ਹੈ, ਕਦੇ ਮੰਗਲ ਸੂਤਰ ਦੀ ਗੱਲ ਕਰਦੇ ਹੈ, ਕਦੇ ਕਹਿੰਦੇ ਜੀ ਜੇ ਕਾਂਗਰਸ ਆ ਗਈ ਤਾਂ ਉਹ ਤੁਹਾਡੀਆਂ ਗਾਵਾਂ ਮੱਝਾਂ ਦੇ ਵੀ ਹਿਸਾਬ ਲਏਗੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਤੁਹਾਨੂੰ ਕੀ ਲੱਗਦਾ ਕਿ ਬੀਜੇਪੀ ਦੀ ਇਸ ਟਾਈਮ ਸਥਿਤੀ ਕਿੱਧਰ ਨੂੰ ਜਾ ਰਹੀ ਹੈ ਤੇ ਕਾਂਗਰਸ ਕਿੱਥੇ ਖੜੀ ਹੈ? ਕਿਉਂਕਿ ਦੇਖਿਆ ਜਾਏ ਤਾਂ ਰਾਹੁਲ ਗਾਂਧੀ ਨੇ ਵੀ ਬਹੁਤ ਚੰਗਾ ਆਪਣੇ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਹੈ ਜਵਾਬ ਦੇਣ ਦੀ, ਖਾਸ ਕਰਕੇ ਸੰਵਿਧਾਨ ਤੇ ਬਹੁਤ ਬੋਲੇ ਨੇ, ਔਰ ਉਸ ਦੇ ਨਾਲ ਹੀ ਜੇ ਦੇਖਿਆ ਜਾਏ ਤਾਂ ਕਿਤੇ ਨਾ ਕਿਤੇ ਪ੍ਰਿਯੰਕਾ ਵੀ ਉਹਨਾਂ ਨੂੰ ਲਗਾਤਾਰ ਘੇਰ ਰਹੇ ਨੇ ਹਰ ਕਿਤੇ ਜਾ ਕੇ।
ਦੇਖੋ, ਅੱਜ ਬੁਖਲਾ ਗਏ ਹੈ ਮੋਦੀ ਜੀ, ਬੀਜੇਪੀ ਪਾਰਟੀ ਬੁਖਲਾਈ ਵੀ ਹੈ। ਇਹ ਤਾਂ ਜਾਣ ਕੇ ਇੱਕ ਡਰਾਮਾ ਕਰਦੇ 400 ਤੱਕ ਸਾਨੂੰ ਕੋਈ ਗਲਤਫਹਿਮੀ ਨਾ ਵੋਟ ਪੈ ਜਾਵੇ। ਹਿੰਦੁਸਤਾਨ ਦੇ ਲੋਕ ਆਪਣਾ ਮਨ ਬਣਾ ਚੁੱਕੇ ਹੈ ਕਿ ਮੋਦੀ ਜਾਂ ਬੀਜੇਪੀ ਨੂੰ ਕੁਰਸੀਓਂ ਲਾਹੁਣਾ ਤੇ ਇੱਥੇ ਕਾਂਗਰਸ ਪਾਰਟੀ ਦੇ ਰਾਹੁਲ ਜੀ ਗਾਂਧੀ ਜੀ ਨੂੰ ਪਾਵਰ ਦੇਣੀ ਹੈ। ਕਾਰਨ ਸਾਰਾ ਕੁਛ ਉਹਨਾਂ ਕੰਪੈਰੀਜ਼ਨ ਕਰਕੇ ਦੇਖ ਲਿਆ। ਕਦੇ ਦੇਖਿਆ ਕਿ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਅੱਜ ਇਸ ਲੈਵਲ ਤੇ ਆ ਜਾਏ? ਕਦੇ ਤਾਂ ਇਹ ਕਹਿੰਦੇ ਆ ਜੀ ਅਸੀਂ ਆ ਭਗਵਾਨ ਰਾਮ ਜੀ ਦਾ ਮੰਦਿਰ, ਅਸੀਂ ਤਾਂ ਉਦੋਂ ਵੱਧ ਸਤਿਕਾਰ ਕਰਦੇ ਹਾਂ ਇਹਨਾਂ ਨਾਲੋਂ ਵੱਧ। ਸਾਡੇ ਤਾਂ ਮਹਾਤਮਾ ਗਾਂਧੀ ਜੀ ਨੇ ਆਪਣਾ ਹਮੇਸ਼ਾ ਰਾਮ ਜੀ ਦੀ ਗੱਲ ਕੀਤੀ ਹੈ, ਹਮੇਸ਼ਾ ਰਾਮ ਜੀ ਦੇ ਨਾਲ ਗੱਲ, ਰਾਮ ਰਾਜ ਦੀ ਗੱਲ ਕੀਤੀ ਹੈ। ਅਸੀਂ ਸਾਰੇ ਸਾਡੇ ਜਾਂਦੇ ਹਾਂ ਜੇ ਉਹ ਲੱਗਿਆ ਕਿ ਕਿਤੇ ਠੰਡਾ ਤਾਂ ਨਹੀਂ ਪੈ ਗਿਆ, ਹੁਣ ਮੰਗਲ ਸੂਤਰਾਂ ਤੇ ਆ ਗਏ। ਤੁਸੀਂ ਤਾਂ ਮੰਗਲ ਸੂਤਰ ਨੂੰ ਪੁੱਛੋ ਕਿ ਮਨੀਪੁਰ ਦੇ ਵਿੱਚ ਕਿੰਨੇ ਮੰਗਲ ਸੂਤਰਾਂ ਨੂੰ ਉਜਾੜਿਆ ਤੁਸੀਂ ਮੋਦੀ ਜੀ।
ਕਿੰਨੇ 700 ਸਾਡੇ ਜਿਹੜੇ ਕਿਸਾਨ ਮਾਰੇ ਗਏ, ਕਿੰਨੇ ਮੰਗਲ ਸੂਤਰ ਦਾੜੇ ਨੇ। ਤੁਹਾਨੂੰ ਇਹ ਸ਼ੋਭਾ ਨਹੀਂ ਦਿੰਦੀ ਕਿ ਆਪਣੀ ਕੁਰਸੀ ਹਿਲਦੀ ਡਗਮਗਾਉਂਦੀ ਦੇਖ ਕੇ ਤੁਹਾਡਾ ਇੰਨਾ ਹੀ ਮਾਨਸਿਕ ਤਵਾਜ਼ੋ ਗਵਾ ਚੁੱਕੇ ਹੋ ਤੇ ਇੰਨੇ ਨੀਚੇ ਆ ਗਏ ਹੋ ਤੁਸੀਂ। ਹੁਣ ਇਸ ਲੈਵਲ ਤੇ ਆ ਕੇ ਮੰਗੋਗੇ? ਲੋਕ ਬਹੁਤ ਸਿਆਣੇ ਆ, ਲੋਕ ਤੁਹਾਨੂੰ ਐਨ ਰਾਹ ਪਾਈ ਬੈਠੇ ਆ ਤੇ ਪਾ ਦੇਣਾ। 4 ਤਰੀਕ ਤੋਂ ਬਾਅਦ ਘਰੇ ਬਹਿ ਜਾਓ, ਆਰਾਮ ਕਰਿਓ, ਇਲਾਜ ਲੂਜ ਕਰਾਉਣ ਮੋਦੀ ਜੀ ਆਪਣੇ ਦਿਮਾਗ ਦਾ।
ਪਰ ਜਿੱਥੋਂ ਤੱਕ ਗੱਲ ਕਰੀਏ, ਖਾਸ ਕਰਕੇ ਜੇ ਕਾਂਗਰਸ ਦੀ ਗੱਲ ਕਰੀਏ, ਜੇ ਕਾਂਗਰਸ ਇੰਨੀ ਮਜ਼ਬੂਤ ਹੋ ਗਈ ਹੈ ਤੇ ਫਿਰ ਇੰਡੀਆ ਗੱਠਜੋੜ ਦੇ ਵਿੱਚ, ਇੰਡੀਆ ਬਲਾਕ ਦੇ ਵਿੱਚ ਆ ਕੇ ਸਾਰੇ ਇਕਜੁੱਟ ਹੋਣ ਦੀ ਕੀ ਲੋੜ ਪੈ ਗਈ ਸੀ? ਔਰ ਜੇ ਇਹ ਲੋੜ ਹੈਗੀ ਵੀ ਹੈ ਬਾਈ ਦੀ ਵੇ, ਤਾਂ ਹੁਣ ਇੰਡੀਆ ਬਲਾਕ ਦਾ ਤੁਹਾਨੂੰ ਲੱਗਦਾ ਕਿ ਚੰਗੀਆਂ ਸੀਟਾਂ ਲੈ ਸਕਣਗੇ?
ਨਹੀਂ, ਦੇਖੋ, ਕੱਲੀ ਇਹ ਨਹੀਂ ਕਿ ਇੱਕ ਸਰਕਾਰ ਬਣਾਉਣ ਲਈ ਅਸੀਂ ਲੋੜ ਕੀਤੀ ਹੈ, ਇੱਕ ਖਿਆਲ ਨਾਲ ਜੁੜੇ ਹੈ। ਅਸੀਂ ਇਸ ਖਿਆਲ ਦੇ ਨਾਲ ਜੁੜੀਆਂ ਸਾਰੀਆਂ ਪਾਰਟੀਆਂ, ਉਹਦੇ ਕੋਈ ਨਵੀਂ ਗੱਲ ਨਹੀਂ, ਇਹ ਪਹਿਲੀ ਵਾਰ ਨਹੀਂ ਹੋ ਰਿਹਾ। ਯੂਪੀਏ ਪਹਿਲਾਂ ਵੀ ਸੀ, ਐਨਡੀਏ ਪਹਿਲਾਂ ਵੀ ਸੀ। ਇਹ ਹਮ ਖਿਆਲੀ ਪਾਰਟੀਆਂ ਹੁੰਦੀਆਂ। ਸਾਡਾ ਕਮਿਊਨਿਸਟ ਪਾਰਟੀਆਂ ਨਾਲ ਵੀ ਇੱਥੇ ਪੰਜਾਬ 'ਚ ਵੀ ਮੈਂ ਕਰ ਲੈਂਦੀ, ਜਦੋਂ ਮੈਂ ਪ੍ਰਧਾਨ ਸੀ ਮੈਂ ਤਾਂ ਆਪੇ ਹੀ ਕਰ ਲੈਂਦੀ ਸੀ ਉਹਨਾਂ ਦੇ ਨਾਲ ਬੈਠ ਕੇ। ਇਹ ਨਹੀਂ ਹੁੰਦਾ, ਇੱਕ ਅਸੀਂ ਮੁੱਦੇ ਤੇ ਖਿਆਲ ਤੇ ਇਕੱਠੇ।
ਇਹ ਹਮਖਿਆਲ ਫਿਰ ਆਮ ਆਦਮੀ ਪਾਰਟੀ ਔਰ ਕਾਂਗਰਸ ਪਾਰਟੀ ਦਾ ਪੰਜਾਬ 'ਚ ਕਿਉਂ ਨਹੀਂ ਹਮਖਿਆਲ ਹੋਏ?
ਮੈਂ ਇਹ ਕਹਿੰਦੀ ਆ, ਜਿਹੜੀ ਵੇਲੇ ਦੀ ਲੀਡਰਸ਼ਿਪ ਹੈ ਉਹਦੇ ਹੱਥ ਹੁੰਦਾ ਨਾਲ ਰੱਖਣਾ, ਤੇ ਜੇ ਅਸੀਂ ਆਪਸ ਵਿੱਚ ਇੱਕ ਦੂਜੇ ਜੁੰਡੇ ਹੀ ਪੱਟਾਂਗੇ, ਜਿਹਨੂੰ ਪੰਜਾਬੀ 'ਚ ਕਹਿੰਦੇ ਆ, ਤੇ ਅਸੀਂ ਜੇ ਇਸ ਤਰ੍ਹਾਂ ਦੀਆਂ ਗੱਲਾਂ ਕਰਾਂਗੇ ਆ ਕੇ, ਤਾਂ ਫਿਰ ਨੈਚੁਰਲੀ ਫਿਰ ਉਹਦਾ 'ਚ ਤਾਂ ਕੜਵਾਹਟ ਆਉਣੀ ਹੈ ਨਾ। ਇਹ ਕੜਵਾਹਟ ਨਹੀਂ ਆਉਣੀ ਚਾਹੀਦੀ ਸੀ। This is unfortunate.
ਤੁਸੀਂ ਲਗਾਤਾਰ ਆਵਾਜ਼ ਉਠਾਓਗੇ ਖਾਸ ਕਰਕੇ ਮਹਿਲਾਵਾਂ ਦੇ ਮੁੱਦੇ ਤੇ, ਕਿਉਂਕਿ ਮਹਿਲਾਵਾਂ ਨੂੰ ਬਹੁਤ ਘੱਟ ਸੀਟਾਂ ਦੂਜੀਆਂ ਪਾਰਟੀਆਂ 'ਚ ਵੀ ਦੇਖੀਏ ਤਾਂ ਕਿਤੇ ਕਿਤੇ ਮਿਲਦੀ ਹੈ। ਤੁਸੀਂ 50% ਦੀ ਤਾਂ ਗੱਲ ਕੀਤੀ ਹੈ।
ਦੇਖੋ, ਮੈਂ ਤਾਂ ਤੁਹਾਨੂੰ ਆਪ ਦੱਸਿਆ, ਮੈਂ ਆਵਾਜ਼ ਉਠਾਉਂਗੀ, ਮੈਂ ਤਾਂ ਐਕਸ਼ਨ ਲਿਆ, ਮੈਂ ਚੀਫ ਸੈਕਟਰੀ ਬਣਾਉਣਾ ਚਾਹੁੰਦੀ ਸੀਗੀ ਤੇ ਮੈਂ ਅੱਜ ਵੀ ਉਠਾਉਣੀ ਆ, ਮੈਂ ਅੱਗੇ ਵੀ ਉਠਾਉਂਗੀ। ਹਰ ਮਹਿਲਾਵਾਂ ਨੂੰ ਅਸੀਂ ਕਹਿੰਦੇ ਆ, ਭਾਵੇਂ ਸਾਡੀਆਂ ਪਾਰਟੀਆਂ ਡਿਫਰੈਂਟ ਹੋਣ, ਸਾਡੀ ਸੋਚ ਵੱਖਰੀ ਹੋਵੇ, ਲੇਕਿਨ ਮਹਿਲਾਵਾਂ ਨੂੰ ਅੱਗੇ ਆਉਣ ਦਾ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ।
ਕਲਰ ਬਹੁਤ ਸੋਹਣਾ ਪਾਇਆ। Thank you so much.
Thank you, thank.
ਇਹ ਸਾਡੇ ਨਾਲ ਸੀਗੇ Rajinder Kaur Bhattal. ਉਹਨਾਂ ਨੇ ਬੜੇ ਹੀ ਬੇਬਾਕੀ ਨਾਲ, ਬੜੇ ਪਿਆਰ ਨਾਲ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਕਿ ਇੰਡੀਆ ਬਲਾਕ ਜਿਹੜਾ ਹੈਗਾ ਉਹ ਇੱਕ ਖਿਆਲ ਹੈਗਾ ਔਰ ਇੱਕ ਕਿਸੇ ਵੀ ਤਰੀਕੇ ਦਾ ਖਿਆਲ ਜਿਹੜਾ ਉਹ ਉਪਜਣਾ ਬਹੁਤ ਜ਼ਰੂਰੀ ਹੈ, ਕਿਉਂਕਿ ਬਦਲਾਅ ਸਿਰਫ ਕਹਿਣ ਦੇ ਨਾਲ ਨਹੀਂ ਆਉਂਦਾ, ਪਰ ਉਹਦੇ ਨਾਲ ਖਿਆਲ ਹੋਣਾ ਚਾਹੀਦਾ ਹੈ, ਜਿਸ ਦੇ ਤਹਿਤ ਫਿਰ ਬੰਦਾ ਜਾਂ ਕੋਈ ਵੀ ਆਰਗੇਨਾਈਜੇਸ਼ਨਸ ਜਾਂ ਲੋਕ ਜਾਂ ਗਰੁੱਪਸ ਜਿਹੜੇ ਨੇ ਉਹ ਕੰਮ ਕਰਦੇ ਨੇ। ਪਰ ਔਰਤਾਂ ਦੇ ਲਈ ਕਹਿੰਦੇ ਮੈਂ ਪਹਿਲੇ ਵੀ ਆਵਾਜ਼ ਉਠਾਉਂਦੀ ਸੀ, ਹੁਣ ਵੀ ਉਠਾਵਾਂਗੀ। ਉਹਦੇ ਬਾਅਦ ਉਹਨਾਂ ਨੇ ਕਿਹਾ ਕਿ ਜਿਹੜੇ ਪ੍ਰਧਾਨ ਮੰਤਰੀ ਨੇ ਉਹ ਕਿਤੇ ਨਾ ਕਿਤੇ ਬਿਲਕੁਲ ਬੌਖਲਾ ਗਏ ਨੇ, ਜਿਸ ਤਰੀਕੇ ਦੇ ਉਹਨਾਂ ਦੇ ਬਿਆਨ ਲਗਾਤਾਰ ਆ ਰਹੇ ਨੇ, ਤੇ ਕਾਂਗਰਸ ਪਾਰਟੀ ਦੁਬਾਰਾ ਤੋਂ ਮਜ਼ਬੂਤੀ ਪਕੜ ਰਹੀ ਹੈ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।